ਸਰਕਾਰੀ ਏਸ਼ੀਆ ਥੱਲੇ ਬੈਹਿ ਗਏ ਜਦੋਂ ਤੁਸੀਂ ਆਪਣਾ ਰਿਸ਼ਵਤਾਂ ਦਾ ਮੂੰਹ ਕਾਲਾ ਕਰਦੇ ਹੋ ਨਾ ਜਦੋਂ ਆਪਣੀ ਜ਼ਮੀਰ ਵੇਚ ਦੇ ਇੱਕ ਪੈਸੇ ਦੀ ਖਾਤਰ ਫਿਰ ਉਦੋਂ ਬੰਦਾ ਸਮਝ ਲਾ ਵੀ ਮਰਿਆ ਦੇ ਬਰੋਬਰ ਹੁੰਦਾ ਵਾ ਇੱਥੇ ਸਾਡਾ ਆਉਂਦਾ ਜ ਮਕਸਦ ਇਹ ਹੀ ਵੀ ਅਸੀਂ ਜਿੰਨੇ ਵੀ ਸਰਕਾਰੀ ਕਰਮਚਾਰੀ ਆ ਉਹਨਾਂ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਆ ਜਦੋਂ ਤੁਸੀਂ ਇੱਥੇ ਆਉਣਾ ਉਹ ਜਿਹੜੇ ਪਿਛਲਾ ਗਾਟਰ ਉਹਦੇ ਪਿੱਛੇ-ਪਿੱਛੇ ਤੁਹਾਡੇ ਰਿਸ਼ਤੇਦਾਰ ਰਹ ਜਣੇ ਆ ਕਿਹੇ ਰਿਸ਼ਤੇਦਾਰ ਨੇ ਤੁਹਾਡੇ ਨਾਲ ਨਹੀਂ ਜਾਣਾ ਤੇ ਜਿਹੜਾ ਯਾਰ ਤੁਸੀਂ ਕਥਾ ਕਰ ਰਹੇ ਹੋ ਨਾ ਰਿਸ਼ਵਤ ਦਾ ਇਹ ਲੈ ਲੈ ਕੇ ਵੱਡੀਆਂ ਕੋਠੀਆਂ ਤੇ ਵੱਡੀਆਂ ਗੱਡੀਆਂ ਬਣਾ ਰਹੇ ਹੋ ਇਹ ਜਦੋਂ ਤੁਸੀਂ ਮਰ ਜੇ ਉਸੇ ਵੇਲੇ ਜਿਹੜਾ ਤੁਹਾਡਾ ਧਾਨਾ ਬਗਾਨਾ ਹੋ ਜਾਣਾ ਸਾਡਾ ਮੈਸੇਜ ਦੇਦਾ ਮਸਜਦ ਸੱਚ ਦੀ ਕਿਰਤ ਕਰੋ ਨਾਮ ਜਪੋ ਤੇ ਵੱਢ ਛਕੋ ਤੇ ਲੋੜਵੰਦਾਂ ਦੀ ਮਦਦ ਕਰੋ ਤੇ ਐਵੇਂ ਸਰਕਾਰੀ ਏਸ਼ੀਆ ਥੱਲੇ ਬਹਿ ਕੇ ਜਦੋਂ ਹੁੰਦੇ ਤਾਂ ਤੁਸੀਂ ਗੋਰੀ ਚਿੱਠੇ ਹੋ ਪਰ ਜਦੋਂ ਤੁਸੀਂ ਆਪਣਾ ਰਿਸ਼ਵਤਾਂ ਦਾ ਮੂੰਹ ਕਾਲਾ ਕਰਦੇ ਹੋ ਨਾ ਜਦੋਂ ਆਪਣੀ ਜਮੀਰ ਵੇਚਦੇ ਇੱਕ ਪੈਸੇ ਦੀ ਖਾਤਰ ਫਿਰ ਉਹਦਾ ਬੰਦਾ ਸਮਝ ਲਾ ਵੀ ਮਰਿਆ ਦੇ ਬਰੋਬਰ ਹੁੰਦਾ ਵਾ ਜੇ ਜ਼ਿੰਦਗੀ ਜੀਣੀ ਤੇ ਅਣਖ ਨਾਲ ਜੀਓ ਜਦਾਂ ਆਉਜਲਾ ਗਰੁੱਪ ਜੀਣ ਲਿਆ ਜੋ ਚੜ੍ਹਦੀ ਕਲਾ ਰੱਖੇ ਮਾਲਕ ਸੱਚੇ ਬਾਦਸ਼ਾਹ ਜਦੋਂ ਤੱਕ ਸਾਡੇ ਸਵਾਸ ਆ ਅਸੀਂ ਕਸਮ ਖਾਦੀ ਦੀਆ ਕਿ ਇੱਕ ਰਿਸ਼ਵਤ ਦਾ ਪੈਹਾ ਆਪਣੀ ਡੂੜੀ ਦਰਾਂ ਨਹੀਂ ਲੈਣਾ ਤੇ ਜੰਨੀ ਸੇਵਾ ਹੋ ਸਕੇ ਲੋੜਵੰਦਾਂ ਦੀ ਆਪਣੀ ਸੱਚ ਦੀ ਕਿਰਤੋ ਚ ਕਰਨੀ ਆ